ਆਹ ਦੇਖ ਲਓ ਭਰਾਵੋ, ਅੱਗ ਇਧਰੋਂ ਆਈ ਐ। ਰੋਹੀ ਸਿੰਘ, ਰੋਹੀ ਸਿੰਘ ਕਰਤਾਰਾ ਸਿੰਘ, ਉਹਨੇ ਅੱਗ ਲਾਈ ਐ ਇਧਰੋਂ। ਇਹ ਠੇਕੇ ਦੇ ਜ਼ਮੀਨ ਚੰਦੇ ਕੀ ਲੈਤੀ ਹੋਈ ਆ ਭਰਾਵੋ। ਇਹ ਕਹਿੰਦੇ ਅਸੀਂ ਅੱਗ ਨਹੀਂ ਲਾਈ, ਇਹ ਕਹਿੰਦੇ ਰੋਹੀ ਨੇ ਲਾਈ ਆ। ਇਧਰੋਂ ਸਾਰੇ ਦਰਖਤ ਮਚਾਤੇ। ਮਾੜਾ ਜਿਹਾ ਦੇਖ ਕੇ ਲਾਇਆ ਕਰੋ ਯਾਰ ਅੱਗ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਭਾਰੀ। ਹਲੇ ਵੀ ਅੱਗ ਚੱਲ ਰਹੀ ਐ। ਬਾਈ ਬਣ ਕੇ ਦੇਖ ਕੇ ਅੱਗ ਲਾਇਆ ਕਰੋ, ਕਿਉਂਕਿ ਗਾਹਾਂ ਲੱਕੜਾਂ ਪਈਆਂ ਦੀਆਂ, ਲੱਕੜਾਂ ਦਾ ਨੁਕਸਾਨ ਹੋਇਆ, ਦਰਖਤ ਬਹੁਤ ਖੜੇ ਤੇ ਦਰਖਤਾਂ ਦਾ ਬਹੁਤ ਨੁਕਸਾਨ ਹੋਇਆ। ਇਧਰੋਂ ਜਾ ਕੇ ਅੱਗ ਉਹ ਜਾ ਵੜੀ ਸਕੂਲ ਕਨੀ, ਪਿੰਡ ਛਾਜਲਾ।